ਸਾਡੇ ਇਹ ਗੱਲ ਆਮ ਚੱਲਦੀ ਹੈ ਕਿ ਤਿੰਨ ਦਰਿਆਵਾਂ ਦੀ ਧਰਤੀ ਦਾ ਪਾਣੀ ਹੋਣ ਦੇ ਬਾਵਜੂਦ ਕੀ ਪੰਜਾਬ ਕਦੇ ਬੰਜਰ ਹੋ ਜਾਏਗਾ? ਹਰੇ ਭਰੇ ਪੰਜਾਬ ਦੀ ਤਾਂ ਗੱਲ ਛੱਡੋ, ਧਰਤੀ ਤੇ ਇੱਕ ਪੂਰਾ ਸਾਗਰ ਹੀ ਮਾਰੂਥਲ ਬਣ ਗਿਆ। ਮਾਰੂਥਲ 'ਚ ਖੜੇ ਜਰ ਲੱਗੇ ਸਮੁੰਦਰੀ ਜਹਾਜ਼ ਅਰਾਲ ਸਾਗਰ ਦੇ ਉਜਾੜੇ ਦੀ ਕਹਾਣੀ ਦੱਸਦੇ ਨੇ। ਅਰਾਲ ਸਾਗਰ ਦੀ ਤਬਾਹੀ ਨੇ ਇਲਾਕੇ ਦੇ ਪੈਂਤੀ ਲੱਖ ਲੋਕਾਂ ਨੂੰ ਪ੍ਰਭਾਵਿਤ ਕੀਤਾ। ਅਰਾਲ ਸਾਗਰ ਦੀ ਤਬਾਹੀ ਕੋਈ ਦੁਰਘਟਨਾ ਨਹੀਂ ਸੀ, ਬਲਕਿ ਇਹ ਇੱਕ ਗਿਣਿਆ ਮਿੱਥਿਆ ਹਿਸਾਬ ਕਿਤਾਬ ਸੀ। ਸੋਵੀਅਤ ਅਧਿਕਾਰੀਆਂ ਨੇ ਅਰਾਲ ਸਾਗਰ ਨੂੰ ਇੱਕ ਨੈਚੁਰਲ ਐਰਰ ਦੱਸਿਆ ਸੀ, ਜਿੱਥੇ ਅਥਾਹ ਪਾਣੀ ਬੇਵਜ੍ਹਾ ਭਾਫ ਬਣ ਕੇ ਉੱਡਦਾ ਰਹਿੰਦਾ। ਪਰ ਉਹਨਾਂ ਬੇਵਕੂਫਾਂ ਨੂੰ ਇਹ ਨਹੀਂ ਪਤਾ ਸੀ ਕਿ ਉੱਡਦਾ ਪਾਣੀ ਵੀ ਐਨਵਾਇਰਮੈਂਟ ਨੂੰ ਬੈਲੈਂਸ ਕਰਦਾ ਹੈ। ਇਸੇ ਲਈ ਫਿਰ ਉਜ਼ਬੇਕਿਸਤਾਨ, ਤੁਰਕਮੇਨਿਸਤਾਨ ਤੇ ਕਜ਼ਾਕਿਸਤਾਨ ਦੇ ਮਾਰੂਥਲਾਂ ਨੂੰ ਸੋਵੀਅਤ ਕਪਾਹ ਦੀ ਪੱਟੀ 'ਚ ਬਦਲਣ ਦਾ ਪਲਾਨ ਬਣਾਇਆ। ਅਰਾਲ ਸਾਗਰ ਦੀ ਗਾਥਾ ਦੁਨੀਆ ਦੇ ਲਈ ਇੱਕ ਵਾਰਨਿੰਗ ਹੈ। ਪਾਣੀਆਂ ਦੇ ਮਸਲੇ ਸਿਰਫ ਪੰਜਾਬ 'ਚ ਹੀ ਨਹੀਂ ਚੱਲ ਰਹੇ, ਬਲਕਿ ਬਹੁਤ ਸਾਰੇ ਮੁਲਕਾਂ ਦੀ ਸਿਆਸਤ ਨੂੰ ਰੀਡਿਫਾਈਨ ਕਰ ਰਹੇ ਨੇ।